ਫਿਰੋਜ਼ਪੁਰ ਦੇ ਪਿੰਡ ਫਿਰੋਜ਼ ਸ਼ਾਹ ਦੇ ਵਿੱਚ ਚੱਲੀਆਂ ਤਾੜ-ਤਾੜ ਗੋਲੀਆਂ, ਥਾਰ ਸਵਾਰ ਨੌਜਵਾਨ ਨੂੰ ਫਿਲਮੀ ਅੰਦਾਜ਼ ਦੇ ਵਿੱਚ ਘੇਰਾ ਪਾ ਕੇ ਚਲਾਈਆਂ ਗੋਲੀਆਂ, ਹੋਈ ਮੁੰਡੇ ਦੀ ਮੌਤ। ਮਾਮਲਾ ਫਿਰੋਜ਼ਪੁਰ ਦੇ ਪਿੰਡ ਫਿਰੋਜ਼ ਸ਼ਾਹ ਦੇ ਵਿੱਚ ਉਸ ਵੇਲੇ ਸਾਹਮਣੇ ਆਇਆ ਜਦੋਂ ਥਾਰ ਸਵਾਰ ਨੌਜਵਾਨ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਘੇਰ ਕੇ ਮੁੰਡਿਆਂ ਨੇ ਉਸ ਦੇ ਉੱਤੇ ਤਾੜ-ਤਾੜ ਗੋਲੀਆਂ ਚਲਾ ਦਿੱਤੀਆਂ, ਜਿਸ ਦੌਰਾਨ ਨੌਜਵਾਨ ਦੀ ਮੌਤ ਹੋ ਗਈ। ਜਿਵੇਂ ਹੀ ਪਰਿਵਾਰਕ ਮੈਂਬਰਾਂ ਨੂੰ ਘਟਨਾ ਦੀ ਸੂਚਨਾ ਮਿਲੀ ਤਾਂ ਪਰਿਵਾਰਕ ਮੈਂਬਰਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਇਸ ਮਾਮਲੇ ਦੇ ਉੱਤੇ ਕੀ ਕੁਝ ਜਾਣਕਾਰੀ ਸਾਂਝੀ ਕੀਤੀ, ਆਓ ਸੁਣਦੇ ਹਾਂ।
ਇਹ ਮਾਮਲਾ ਘਲਕੋਟ ਦਾ ਦੱਸਿਆ ਜਾ ਰਿਹਾ ਕਿ ਗੋਲੀ ਚੱਲਣ ਨਾਲ ਕਿਸੇ ਦੀ ਡੈਥ ਹੋਈ ਹੈ। ਬੋਡੀ ਨੂੰ ਲੈ ਕੇ ਆਏ ਹੈ ਜਿਹੜੇ ਆਸ-ਪਾਸ ਦੇ ਲੋਕ ਸੀ, ਉਹਨਾਂ ਦਾ ਕੋਈ ਘਰ ਦਾ ਨਹੀਂ ਆਇਆ ਤੇ ਬਾਕੀ ਜਾਂਚ ਤੋਂ ਬਾਅਦ ਪਤਾ ਚੱਲ ਪਾਇਆ ਕਿ ਜਿਹੜੀ ਡੈਥ ਹੈ ਉਹ ਗੋਲੀ ਲੱਗਣ ਕਾਰਨ ਹੋਈ ਹੈ ਜਾਂ ਕਿਸੇ ਹੋਰ ਕਾਰਨ ਤੋਂ ਹੋਈ ਹੈ। ਪੋਸਟਮਾਰਟਮ ਤੋਂ ਬਾਅਦ ਹੀ ਪਤਾ ਚੱਲ ਪਾਏਗਾ ਇਹ।
ਗੋਲੀ ਜਿਹੜੀ ਉਹ ਕਿੱਥੇ ਲੱਗੀ ਹੈ?
ਜੋ ਸੱਟ ਹੈ ਉਹ ਉਹਨਾਂ ਦੇ ਮੂੰਹ ਤੇ ਸੱਟ ਲੱਗੀ ਹੋਈ ਹੈ, ਤਾਂ ਇਹ ਗੋਲੀ ਲੱਗੀ ਹੈ ਨਹੀਂ, ਇਹ ਪੋਸਟਮਾਰਟਮ ਤੋਂ ਬਾਅਦ ਪਤਾ ਚੱਲ ਪਾਏਗਾ।
ਉਧਰ ਘਟਨਾ ਦੀ ਸੂਚਨਾ ਮਿਲਦੇ ਸਾਰ ਮੌਕੇ ਦੇ ਉੱਤੇ ਐਸਐਸਪੀ ਪਹੁੰਚੇ, ਜਿਨ੍ਹਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉੱਥੇ ਇਸ ਮਾਮਲੇ ਉੱਤੇ ਡਾਕਟਰ ਦਾ ਵੀ ਬਿਆਨ ਸਾਹਮਣੇ ਆਇਆ, ਜਿੱਥੇ ਕਿ ਇਸ ਨੌਜਵਾਨ ਨੂੰ ਇਲਾਜ ਲਈ ਲਿਆਂਦਾ ਗਿਆ ਸੀ।
ਜੀ ਸਰ। ਇਹਨਾਂ ਜੀ ਹਰਦੀਪ ਸਿੰਘ ਏਲੀਅਸ ਸੋਨੂ son of Dilraj Singh, ਇਹ ਫਿਰੋਜ਼ ਸ਼ਾਹ ਦੇ ਹੈਗੇ ਜਿਨ੍ਹਾਂ ਦੀ ਡੈਥ ਹੋਈ ਹੈ ਤੇ ਇਹ ਬੜਾ ਅਨਫੋਰਚੂਨੇਟ ਇਨਸੀਡੈਂਟ ਹੈ। ਤੇ ਜਿਹੜੇ ਇਹ ਪਤਾ ਲੱਗਿਆ ਵੀ ਕੁਝ ਇਹਨਾਂ ਦੇ ਨਗਰ ਕੀਰਤਨ ਚੱਲਦਾ ਸੀਗਾ, ਜਿਵੇਂ ਹੁਣੀ ਮੈਨੂੰ ਇਹਨਾਂ ਨੇ ਦੱਸਿਆ, ਤੇ ਉੱਥੇ ਕੁਝ ਜਾਣੇ ਨੇ ਇਹਨਾਂ ਨੇ ਕਿਸੇ ਦੇ ਨਾਲ ਟਰਾਲੀ ਟਰੂਲੀ ਲੰਘਣ ਪਿੱਛੇ ਪਹਿਲਾਂ ਲੜਾਈ ਕੀਤੀ। ਉਦੋਂ ਮਗਰੋਂ ਇਹੀ ਬੰਦੇ ਜਿਹੜੇ ਸੀਗੇ ਉਹ ਗਲਤ ਜਿਹੜੇ ਅਨਸਰ, ਉਹ ਅੱਗੇ ਜਾ ਰਹੇ ਸੀਗੇ ਨਹਿਰ ਦੇ ਨੇੜੇ ਤੇ ਉੱਥੇ ਕਿਤੇ ਇਹਨਾਂ ਦੇ ਜਿਹੜੇ ਆ ਲੜਕਾ ਜਬਰਜੰਗ ਹੈ, ਇਹਦੇ ਫਾਦਰ ਹੈ ਹਰਦੀਪ ਏਲੀਅਸ ਸੋਨੂ, ਉਹ ਤੇ ਉਹਨਾਂ ਦੇ ਨਾਲ ਕੁਝ ਜਾਣੇ ਇਹ ਜਿਹੜੇ ਜਾ ਰਹੇ ਸੀਗੇ ਤੇ ਜਿੱਥੇ ਉਹਨਾਂ ਨੇ ਇਹਨਾਂ ਦੇ ਨਾਲ ਕੋਈ ਕਿਸੇ ਗੱਲ ਤੇ ਝਗੜਾ ਹੋਇਆ ਤੇ ਲੜਾਈ ਦੇ ਵਿੱਚ ਉਹਨਾਂ ਨੇ ਫਾਇਰ ਫੂਰ ਕੀਤੇ, ਜੋ ਕਿ ਇਹਨਾਂ ਦੇ ਹਰਦੀਪ ਸਿੰਘ ਦੇ ਲੱਗੇ ਆ। ਤੇ ਬਾਕੀ ਹਜੇ ਡਿਟੇਲਸ ਤੁਹਾਨੂੰ ਜਦੋਂ ਆਪਾਂ ਇੱਕ ਅੱਧੇ ਜਾਣੇ ਇੱਕ ਦੋ ਜਾਣੇ ਅਸੀਂ ਰਾਉਂਡ ਅਪ ਕੀਤੇ ਆ, ਜਦੋਂ ਡਿਟੇਲ ਸਾਹਮਣੇ ਆਉਣਗੀਆਂ ਤੁਹਾਡੇ ਨਾਲ ਉਹ ਵੀ ਸ਼ੇਅਰ ਕਰ ਲਾਂਗੇ।
ਮੌਤ ਹੋ ਗਈ ਹੈ ਜੀ ਉਹਦੀ?
ਇਹਨਾਂ ਦੀ ਡੈਥ ਹੋ ਗਈ ਜੀ।
ਸਰ, ਕੋਈ ਪੈਸੇ ਦੇ ਲੈਣ ਦੇਣ ਬਾਰੇ ਵੀ ਦੱਸਿਆ ਜਾ ਰਿਹਾ?
ਕਿੰਨੇ?
ਇਹ ਦੱਸਿਆ ਜਾ ਰਿਹਾ ਵੀ ਜਿਹੜਾ ਇੱਕ ਬੰਦਾ ਹੋਰ ਸੀ, ਜਿਹੜਾ ਦੋ ਜਣੇ ਹੈਗੇ ਆ, ਜਿਹੜੇ ਇੱਕ ਯੁਵਰਾਜ ਹੈ ਤੇ ਇੱਕ ਹਰਦੀਪ ਦੀਪਾ ਹੈ। ਇਹ ਦੋਨਾਂ ਦਾ, ਇਹ ਤਾਂ ਹਰਦੀਪ ਸਿੰਘ ਸੋਨੂ ਆ ਤੁਹਾਡੇ ਨਾਲ?
ਹਾਂਜੀ। ਨਹੀਂ, ਉਹਨਾਂ ਦਾ ਨਹੀਂ ਹੈ ਸੋਨੂੰ।
ਹਾਂ, ਤੇ ਕੋਈ ਇਹਨਾਂ ਦਾ ਜਿਹੜਾ ਇੱਕ ਬੌਬੀ ਦਾ ਤੇ ਯੁਵਰਾਜ ਦਾ ਕਿਸੇ ਦੇ ਨਾਲ ਪੈਸੇ ਦੇ ਲੈਣ ਦੇਣ ਵੀ ਹੋ ਸਕਦਾ, ਪਰ ਹਜੇ ਜਿਵੇਂ ਅਸੀਂ ਫੜਾਂਗੇ ਸਾਹਮਣੇ ਆਊਗਾ। ਹਜੇ ਤਾਂ ਮੈਨੂੰ ਇੱਥੇ ਪਿੰਡ ਵਾਲਿਆਂ ਨੇ ਵੀ ਸਾਰਿਆਂ ਨੇ ਦੱਸਿਆ ਵੀ ਜਦੋਂ ਨਗਰ ਕੀਰਤਨ ਚੱਲ ਰਿਹਾ ਸੀ ਉੱਥੇ ਵੀ ਇਹਨਾਂ ਨੇ ਜਿਹੜੇ ਉਹ ਦੂਸਰੀ ਗੱਡੀ ਦੇ ਵਿੱਚ ਬੰਦੇ ਸੀਗੇ ਉਹਨਾਂ ਨੇ ਉੱਥੇ ਵੀ ਕਿਸੇ ਦੇ ਨਾਲ ਉਹਨਾਂ ਨਾਲ ਲੜਾਈ ਝਗੜਾ ਕੀਤਾ ਸੀ ਤੇ ਉਦੋਂ ਬਾਅਦ ਇਹ ਜਿਹੜੀ ਇਹਨਾਂ ਦੀ ਜਿਹਦੀ ਮੌਤ ਹੋਈ ਹੈ ਉਹਨਾਂ ਦੀ ਤੇ ਉਹਨਾਂ ਦੀ ਆਪਸ ਵਿੱਚ ਦੋ ਗੱਡੀਆਂ ਤੇ ਸੀਗੇ, ਆਹਮਣੋ ਸਾਹਮਣੇ ਕਿਤੇ ਲੜਾਈ ਹੋਈ ਹੈ ਜਿਸ ਤੇ ਇਹਨਾਂ ਦੇ ਗੋਲੀ ਲੱਗੀ ਤੇ ਜਿਹਦੇ ਨਾਲ ਇਹਨਾਂ ਦੀ ਮੌਤ ਹੋ ਗਈ ਹੈ।
ਕਿੰਨੇ ਕੁ ਫਾਇਰ ਚੱਲੇ ਆ ਸਰ ਕਿੰਨੀ
ਸਰ, ਇਹ ਹਰਦੀਪ ਸਿੰਘ
ਉੱਥੇ ਜੀ ਦੇਖਿਆ, ਚੈੱਕ ਕੀਤਾ, ਫਿਲਹਾਲ ਚੈੱਕ ਕਰ ਰਹੇ ਆ, ਮੌਕੇ ਤੇ ਸਾਡੇ ਜਾ ਕੇ ਦੇਖ ਕੇ ਆਏ ਆ, ਤੇ ਤਿੰਨ ਕੁ ਖੋਲ ਮਿਲੇ ਆ ਤੇ ਉੱਥੇ ਤਿੰਨ ਫਾਇਰ ਹੋਏ ਤੇ ਬਾਕੀ ਜਿਹੜੀ ਡਿਟੇਲਡ ਇਨਵੈਸਟੀਗੇਸ਼ਨ ਹੋ ਜੂਗੀ, ਉਸ ਤੋਂ ਬਾਅਦ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਇਹ ਹਰਦੀਪ ਸਿੰਘ ਕਿੱਥੋਂ ਦਾ ਰਹਿਣ ਵਾਲਾ ਜੀ?
ਇਹ ਫਿਰੋਜ਼ ਸ਼ਾਹ ਦੀ।
ਖੈਰ, ਦੱਸਿਆ ਜਾ ਰਿਹਾ ਕਿ ਪੁਰਾਣੀ ਰੰਜਿਸ਼ ਦੇ ਚੱਲਦੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜਿਸ ਤੋਂ ਬਾਅਦ ਹੁਣ ਪੁਲਿਸ ਵੱਲੋਂ ਬਰੀਕੀ ਦੇ ਨਾਲ ਜਾਂਚ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।